ਆਪ ਪਤਾ ਹੀ ਨਹੀਂ ਅਸੀਂ ਕੀ, ਉਹਨਾਂ ਨੂੰ ਪਤਾ ਵੀ ਲੋਕਾਂ ਨੂੰ ਕਿਹੜਾ ਪਤਾ ਹੈ। ਅਸਲ 'ਚ ਉਹ ਐਂ ਵੀ ਇਹ ਕਿਹੜਾ ਲੋਕਾਂ ਨੂੰ ਪਤਾ ਹੈ, ਕਿਸੇ ਨੇ ਦੱਸਿਆ ਨਹੀਂ, ਲੋਕਾਂ ਨੂੰ ਸਮਝ ਨਹੀਂ। ਇਹ ਤਾਂ ਜੀ ਇੱਥੇ 10 ਗੁਣੀ ਮਿਲਦੀ ਹੈ, ਗਾਹਾਂ 70 ਗੁਣੀ ਮਿਲਦੀ ਹੈ ਸੰਤਾਂ ਨੂੰ ਦਿੱਤੇ ਤੇ। ਲੈ ਗਾਹਾਂ 70 ਗੁਣੀ, ਇੱਥੇ 10 ਗੁਣੀ। ਪ੍ਰਚਾਰ ਤਾਂ ਹੈ। ਲੋਭੀ ਲੋਕ ਨੇ, ਲੋਭੀ ਸਿੱਖ ਨਹੀਂ ਹੁੰਦਾ, ਲੋਭੀ ਸਿੱਖ ਨਹੀਂ ਹੈ। ਲੋਭੀਆਂ ਦਾ ਜਿਹੜਾ Guru ਹੁੰਦਾ ਸਿੱਖ, ਉਹ Guru ਹੁੰਦਾ ਹੀ ਨਹੀਂ ਅਸਲੀ। ਜਿਹੜਾ ਲੋਭੀਆਂ ਦੇ ਨਾਲ ਅਟੈਚਮੈਂਟ ਰੱਖੇ, ਉਹ ਬਹੁਤ ਹੀ ਸ਼ਾਤਰ ਹੁੰਦਾ, ਸ਼ੈਤਾਨ ਹੁੰਦਾ। ਲੋਭੀਆਂ ਨੂੰ ਲੋਭ ਤੋਂ ਰਹਿਤ ਕਰਨਾ ਕੰਮ ਹੈ ਭਗਤ ਦਾ। Gurmat ਦੀ ਸਿੱਖਿਆ ਲੋਭੀ ਤੋਂ, ਲੋਭ ਤੋਂ ਰਹਿਤ ਕਰਦੀ ਹੈ, ਲੋਭ ਵਧਾਉਂਦੀ ਨਹੀਂ। ਤਾਂ ਲੋਭ ਕ੍ਰੀਏਟ ਕਰਦੇ ਨੇ, ਕ੍ਰੀਏਟ ਕਰਨ ਵਾਲਾ ਤਾਂ ਸ਼ੈਤਾਨ। ਇਹ ਸ਼ੈਤਾਨ ਦੀ ਸਿੱਖਿਆ ਹੈ, ਸਾਕਤ ਦੀ ਸਿੱਖਿਆ। ਹਿਰਨਾ ਬਾਜਾਂ ਤੇ ਸਿੱਕਦਾਰਾਂ ਇਹਨਾਂ ਪੜਿਆ ਨਾ, ਫਾਹੀ ਲੱਗੀ ਜਾਤ ਫਾਹਨ ਅੱਗੇ ਨਹੀਂ ਥਾਂ। ਇਹਨਾਂ ਵਾਸਤੇ ਅੱਗੇ ਕੋਈ ਜਗ੍ਹਾ ਨਹੀਂ। ਲੋਕ ਗਿਓ ਪਰਲੋਕ ਗਵਾਇਓ, ਬਾਸ ਕੀਓ ਵਿਖਿਆਨ ਸੁ ਬੈਠ ਕੇ, ਐਸੇ ਹੀ ਐ ਸੋ ਬੈਸ ਗਵਾਇਓ। ਸਾਚ ਕਹੋ ਸੁਣ ਲਿਓ ਸਭੇ ਜਨ ਪ੍ਰੇਮ ਕੀਓ ਤੇ ਨਹੀਂ ਪ੍ਰਭ।
ਪ੍ਰਭ
ਇਹਨਾਂ ਸਿੱਖਾਂ ਦਾ ਪ੍ਰੇਮ ਹੈ ਇਹਨਾਂ ਦਾ, ਜਿਨ੍ਹਾਂ ਨੂੰ ਜਮ ਦੇ ਜਾਲ 'ਚ ਫਸਾ ਰਹੇ ਨੇ। ਪ੍ਰੇਮੀ ਨੂੰ ਆਪਣੇ ਜਮ ਦੇ ਜਾਲ 'ਚ ਫਸਾਈਦਾ, ਪ੍ਰੇਮ ਨੂੰ ਕਬੁੱਧ ਤੋਂ ਹਟਾਈਦਾ, ਕਬੁੱਧ ਕਰਨ ਤੋਂ। ਲੋਭ ਕਬੁੱਧ ਹੈ। ਜੇ ਸੰਤ ਇਮਾਨਦਾਰ ਨੇ ਕਬੁੱਧ ਕਰਨ ਤੇ ਲੋਕਾਂ ਨੂੰ ਹਟਾਉਣ, ਜੇ ਇਮਾਨਦਾਰ ਨਹੀਂ ਫਿਰ ਕੋਈ ਰੌਲਾ ਨਹੀਂ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਇਹਨਾਂ ਤੇ, ਫਿਰ ਤਾਂ ਕੋਈ ਰੌਲਾ ਹੀ ਨਹੀਂ, ਫਿਰ ਜੋ ਮਰਜ਼ੀ ਕਰੀ ਜਾਣ।
ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ।
ਕਹਾ ਪਿਓ ਕੀ ਹੋ ਗਿਆ ਜੇ ਦੋ ਅੱਖਾਂ ਮੀਚ ਲੀਆਂ ਤਾਂ? ਕਹਾ ਪਿਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ, ਬਹਿ ਗਿਆ ਜੀ, ਬਕ ਧਿਆਨ ਲਖਾਇਓ, ਬਗਲੇ ਵਾਲੀ ਸਮਾਧੀ ਲਾ ਲਈ। ਬਗਲਾ ਵੀ ਤਾਂ ਖੜ ਜਾਂਦਾ ਦੋ ਅੱਖਾਂ ਮੀਚ ਕੇ, ਬਗਲਾ ਹੀ ਹੈ ਫਿਰ ਤੂੰ, ਫਿਰ ਕੀ ਹੈ? ਹਾਂ,
ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ।
ਸਾਰੇ ਸੱਤਾਂ ਸਮੁੰਦਰਾਂ 'ਚ ਨਹਾ ਲੈ ਚਾਹੇ ਤੂੰ, ਛੱਡ ਪਰੇ ਕੱਲੀਆਂ ਨਦੀਆਂ, ਨਦੀਆਂ ਸਾਰੇ ਸਮੁੰਦਰ ਚਲੇ, ਸਮੁੰਦਰ ਸਾਰੀਆਂ ਨਦੀਆਂ ਚਲੀਆਂ ਜਾਂਦੀਆਂ ਨੇ, ਸੱਤ ਸਮੁੰਦਰਾਂ 'ਚ ਨਹਾ ਲੈ ਜਾ ਕੇ, ਸਾਰੇ ਪਾਣੀ ਨੇ ਜਿੰਨੇ ਹਿੰਦੁਸਤਾਨ ਦੇ ਕੱਲੇ ਕੱਲੇ ਨਾਲੇ 'ਚ ਨਹਾ ਲੈ।
ਬਾਸ
ਲੋਕ ਗਿਓ ਪਰਲੋਕ ਗਵਾਇਓ, ਪਰ ਇਹ ਦੇਖ ਲਈ ਲੋਕ ਔਰ ਪਰਲੋਕ ਦੋਏ ਚਲੇ ਗਏ, ਕੋਈ ਫਰਕ ਨਹੀਂ ਇਹਦੇ ਨਾਲ ਪੈਣਾ।
ਬਾਸ ਕੀਓ ਬਿਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਤਾਇਓ।
ਜਦ ਮੈਂ ਨਾ ਗੱਲਾਂ ਕਾਹਦੀਆਂ ਕਰਦਾ, ਗੱਲਾਂ ਕਰਦਾ ਮਾਇਆ ਦੀਆਂ।
ਬਾਸ ਕੀਓ ਬਿਖਿਆਨ ਸੋ ਬੈਠ ਕੈ,
ਵਿਖਿਆ ਨਾ, ਵਿਖਿਆ ਨਹੀਂ, ਵਿਖਿਆ ਨਾ,
ਬਿਖਿਆਨ ਸੋ ਬੈਠ ਕੇ,
ਵਿਖਿਆ ਸੋ ਬੈਠ ਗਿਆ
ਗੱਲਾਂ ਮਾਇਆ ਦੀਆਂ ਕਰਦਾ, ਵਿਖਿਆ ਦੀਆਂ ਕਰਦਾ,
ਐਸੇ ਹੀ ਐਸੇ ਸੋ ਬੈਸ ਬਤਾਇਓ।
ਸਾਰੀ ਜ਼ਿੰਦਗੀ ਐਸੇ ਬਿਤਾਤੀ। ਤਾਂ ਉਹ ਮਾਇਆ ਤੋਂ ਬਚਣ ਦੀ ਤਾਂ ਗੱਲ ਹੀ ਨਹੀਂ ਕਰਦਾ, ਲੋਭ ਦੇ ਤਿਆਗ ਦੀ ਤਾਂ ਗੱਲ ਹੀ ਨਹੀਂ ਕਰਦਾ। ਤੂੰ ਗੱਲ ਤਾਂ ਕਰਦਾ ਲੋਭ ਦੀ, ਉਹ ਤੋਂ ਉਹ ਮਿਲ ਗਿਆ, ਤੋਂ ਉਹ ਸੁੱਖ ਪੂਰੀ ਹੋ ਗਈ, ਫਲਾਣੇ ਦਾ ਐਂ ਹੋ ਗਿਆ, ਸਾਰੀ ਜ਼ਿੰਦਗੀ ਮੈਂ ਬਿਤਾ ਲਈ।
ਸਾਜ
ਸਾਜ ਕਹੋ ਸੁਣ ਲਿਓ ਸਭਾ, ਜਿਨ ਪ੍ਰੇਮ ਕੀਓ ਸੇ ਨਹੀਂ ਪ੍ਰਭ ਪਾਏ।
ਤਿਨ ਹੀ ਪ੍ਰਭ।
ਜਿਹਨੇ ਪ੍ਰੇਮ ਕੀਤਾ ਪ੍ਰਭੂ ਨੇ, ਉਹਨੇ ਪਾਇਆ। ਤੂੰ ਧੋਖਾ ਕਰਦਾ, ਇਹਨਾਂ ਨਾਲ ਪ੍ਰੇਮ ਨਹੀਂ ਕਰਦਾ। ਤੇਰੇ ਸਿੱਖ ਨੇ, ਤੂੰ ਮੰਨਦਾ ਮੇਰੀ ਸੰਗਤ ਹੈ, ਉਹਦੇ ਨਾਲ ਕਰਦੇ ਧੋਖਾ, ਭਰੋਗੇ ਕਿੱਥੇ? ਇਹ ਧੋਖਾ ਕੀਤਾ ਹੈ, ਭਰੋਗੇ ਕਿੱਥੇ? ਧਿਆਨ ਰੱਖੋ ਇਸ ਗੱਲ ਦਾ। ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ, ਤਿਆਰ ਰਹੋ ਇਸ ਗੱਲ ਦੇ, ਇਸ ਗੱਲ ਨੂੰ ਵੀ ਤਿਆਰ ਰਹੋ। ਇਹ ਝੂਠੀ ਨਹੀਂ ਹੈ ਬਾਣੀ, ਆਰਾ ਤੁਹਾਡੇ ਤੇ ਹੀ ਚੱਲਣਾ ਬਾਅਦ ਚ, ਇਹਨਾਂ ਤੇ ਨਹੀਂ ਚੱਲਣਾ। ਜਿਹਨਾਂ ਨੂੰ ਉਲਟੀ ਸਿੱਖਿਆ ਦਿੰਦੇ ਹੋ, ਇਹਨਾਂ ਤੇ ਨਹੀਂ ਚੱਲਣਾ। ਉਹ ਵੀ ਸਾਧਨਾ ਮਾਰੀ ਹੈ, ਉਹ ਵੀ ਨੇ ਸਾਧ। ਤੁਸੀਂ ਬੜੇ ਗੁਨਾਹਗਾਰ ਹੋਏ, ਉਹ ਵੀ ਸਾਧ ਨੇ। ਇਹਨਾਂ ਦਾ ਸਾਰਾ ਹਿਸਾਬ ਤੁਹਾਤੋਂ ਲਿਆ ਜਾਣਾ।
ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਘਰੇ ਲਟਕਾਇਓ।
ਕਿਸੇ ਨੇ ਕੀ ਕਰਿਆ? ਕਿਸੇ ਨੇ ਤਾਂ ਪਾਹਨ ਪੂਜ ਧਰਿਓ, ਪੱਥਰ ਪੂਜਣ ਲੱਗ ਗਿਆ, ਪੱਥਰ ਰੱਖ ਲਿਆ, ਉਹਦੀ ਪੂਜਾ ਕਰਦਾ।
ਕਾਹੂ ਲੈ ਲਿੰਗ ਘਰੇ ਲਟਕਾਇਓ।
ਕਿਸੇ ਨੇ ਥੋੜਾ ਜਿਹਾ ਇੱਕ ਹੁੰਦਾ ਠਾਕੁਰ ਕਹਿੰਦੇ ਨੇ ਉਹਨੂੰ ਠਾਕੁਰ ਕਹਿੰਦੇ ਨੇ। ਜਿਹੜੇ ਪਾਹਨ ਪੂਜਾ ਉਹ ਤਾਂ ਸ਼ਿਵ ਜੀ ਦਾ ਲਿੰਗ, ਉਹ ਲਿੰਗ ਦੂਆ ਹੁੰਦਾ ਠਾਕੁਰ ਦਾ, ਲਿੰਗ ਗਲੇ ਲਟਕਾਇਓ। ਕਿਸੇ ਨੇ ਉਹ ਚਾਂਦੀ ਚ ਪਾ ਕੇ ਨਾ ਪੱਥਰ ਉਹ ਗਲ ਚ ਪਾ ਲਿਆ।
ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਹਿ,
ਕਿਸੇ ਨੇ ਸੋਚਿਆ ਬਈ ਹਿੰਦੂ ਕਹਿੰਦੇ ਨੇ ਉਹ ਦੱਖਣ ਦੇਸ਼ ਵਿੱਚ ਹੈ,
ਕਾਹੂ ਪਛਾਹਾਂ ਕੋ ਸੀਸ ਨਵਾਇਓ।
ਮੁਸਲਮਾਨ ਕਹਿੰਦੇ ਨੇ ਉਹ ਪੱਛਮ ਦੇ ਵਿੱਚ ਹੈ, ਮੱਕੇ 'ਚ। ਕੋਈ ਪਿੱਛੇ ਨੂੰ ਸੀਸ ਨਿਭਾਉਂਦਾ, ਕੋਈ ਆਪਣੇ
ਅੱਛਾ ਨੂੰ
ਦੱਖਣ ਦੇ ਵਿੱਚ ਦੇਖਦਾ। ਦੱਖਣ ਦੇਸ਼ ਹਰੀ ਕਾ ਵਾਸਾ,
ਅੱਲਾਹ
ਉਹ ਕਹਿੰਦੇ ਨੇ ਪੱਛਮ, ਅੱਲਾ ਮੁਕਾਮਾ, ਅੱਲਾ ਪੱਛਮ 'ਚ ਰਹਿੰਦਾ, ਮਸੀਹ 'ਚ ਰਹਿੰਦਾ।
ਪਛਮ ਅੱਲਾਹ ਮਕਾਮਾ।
ਇਹ ਦੋਹਾਂ ਦੇ ਗੱਲਾਂ ਨੇ ਮੰਨੀਆਂ ਹੋਈਆਂ ਨੇ। ਹਾਂਜੀ,
ਕੋਊ ਬੁਤਾਨ ਕੋ ਪੂਜਤ ਹੈ ਪਸ਼ੂ, ਕੋਊ ਮਿਰਤਾਨ ਕੋ ਪੂਜਨ ਧਾਇਓ।
ਕੋਈ ਬੁੱਤਾਂ ਨੂੰ ਪੂਜਦਾ, ਪਸ਼ੂ ਨੇ ਪੂਜਣ ਵਾਲੇ ਹੈ, ਬੁੱਧੀਹੀਨ ਨੇ, ਬੁੱਧੀਹੀਨ ਨੂੰ ਪਸ਼ੂ ਕਹਿੰਦੇ ਨੇ। ਤੁਸੀਂ ਬੁੱਤਾਂ ਨੂੰ ਪੂਜੀ ਜਾਂਦੇ ਹੋ, ਉਹਦੇ ਤਾਂ ਜਾਨ ਹੀ ਨਹੀਂ, ਉਹਦੇ ਤਾਂ ਕੋਈ ਪੇੜ ਪੂਜ ਲਓ, ਉਹ 'ਚ ਪ੍ਰਾਣ ਤਾਂ ਹੈਗੇ ਨੇ। ਉਹ ਜਾਨਵਰ ਹੋਰ ਨੇ, ਇਹਨਾਂ ਦੀ ਸੇਵਾ ਕਰ ਲਓ। ਭੇਡਾਂ ਬੱਕਰੀਆਂ ਨੇ, ਮੱਝਾਂ ਨੇ, ਗਾਇਆਂ, ਇਹਨਾਂ ਦੀ ਸੇਵਾ ਕਰ ਲਓ, ਚੰਗੀ ਹੈ। ਇਹਨਾਂ 'ਚ ਆਤਮਾ ਤਾਂ ਹੈਗੀ ਹੈ। ਆਤਮ ਦਰਸ਼ਨ ਕਰਨਾ ਆਪਣੇ ਅੰਦਰੋਂ ਕਰ ਲਓ।
ਸੇਵਾ ਉਹਨਾਂ ਦੀ ਸਾਰੀ ਸੰਗਤ ਦੀ ਕਰ ਲਓ, ਇਹਨਾਂ ਨੂੰ ਚੰਗੇ ਰਸਤੇ ਪਾ ਦਿਓ, ਇਹਨਾਂ ਦਾ ਜੀਵਨ ਸਫਲਾ ਹੋ ਜਾਏ, ਬੜੀ ਸੇਵਾ ਹੈ। ਨਾਮ ਤੋਂ ਬੜਾ ਦਾਨ ਨਹੀਂ ਹੈ ਕੋਈ, ਨਾਮ ਤੋਂ ਬੜਾ ਕੋਈ ਦਾਨ ਨਹੀਂ। ਇਹ ਕੋਈ ਕਰਦਾ ਨਹੀਂ। ਕਾਹਦਾ ਕਰਦੇ? ਲੰਗਰ ਚਲਾਉਂਦੇ ਨੇ, ਉਹ ਵੀ ਲੋਕਾਂ ਤੋਂ ਇਕੱਠੇ ਕਰਕੇ। ਲੋਕਾਂ ਤੋਂ ਇਕੱਠੇ ਕਰਕੇ ਕਾਹਦਾ ਲੰਗਰ ਹੁੰਦਾ ਬਈ? ਲੰਗਰ ਤਾਂ ਆਪਣੀ ਕਮਾਈ ਦਾ ਹੁੰਦਾ ਲੰਗਰ, ਲੋਕਾਂ ਤੋਂ ਇਕੱਠੇ ਕਰਕੇ ਕਾਹਦਾ ਹੁੰਦਾ? ਕਿਤਾਬਾਂ ਪੜ੍ਹ ਕੇ ਕਾਹਦਾ ਲੰਗਰ ਹੁੰਦਾ? ਆਪਣੇ ਅੰਦਰੋਂ ਪੈਦਾ ਕਰਕੇ ਕੋਈ ਦੱਸੋ। ਭਗਤਾਂ ਨੇ ਆਪਣੇ ਅੰਦਰੋਂ ਪੈਦਾ ਕਰਕੇ ਦੱਸਿਆ ਜਿਹੜਾ ਕੋਈ ਦੱਸਿਆ, ਆਪਣੇ ਵਿਚਾਰ ਕੇ ਕੋਈ ਦੱਸੋ। ਠੀਕ ਆ, ਪੜ੍ਹ ਲਿਆ ਸੁਣਾਤਾ, ਇਹ ਲੰਗਰ ਨਹੀਂ ਹੈ, ਇਹ ਲੰਗਰ ਨਹੀਂ ਹੈ। ਇਹ ਵੀ ਲੰਗਰ ਨਹੀਂ ਜੇ ਤੁਸੀਂ ਕਹੋ ਵੀ Kirtan ਦਰਬਾਰ ਹੈ ਲੰਗਰ, ਇਹ ਵੀ ਨਹੀਂ ਲੰਗਰ ਹੈ।
ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਇਹ ਸਾਰੀ ਕੂਰ ਕਿਰਿਆ,
ਉਰਜਿਓ ਸਭ ਹੀ ਜਗ,
ਸਾਰੇ ਜਗ ਕੂਰ ਕਿਰਿਆ ਚ ਉਲਝਿਆ ਹੋਇਆ। ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਜਿਹਨੇ ਸ੍ਰੀ ਭਗਵਾਨ ਕਾ ਭੇਦ ਨਹੀਂ ਨਾ ਜਿਹੜੇ ਕੰਮ ਦੇ ਨਾਲ ਪਾਇਆ, ਕੰਮ ਕੋਈ ਵੀ ਕਰਦੇ ਹੋ ਚਾਹੇ ਤੁਸੀਂ, ਧਰਮ ਦਾ ਕਰਮ ਕੋਈ ਵੀ ਕੋਈ ਆਦਮੀ ਕਰਦਾ, ਚਾਹੇ ਕੋਈ ਮਾਲਾ ਫੇਰਦਾ, ਚਾਹੇ ਕੋਈ ਲੰਗਰ ਚਲਾਉਂਦਾ, ਚਾਹੇ ਕੋਈ Kirtan ਦਰਬਾਰ ਕਰਦਾ, ਕੁਝ ਵੀ ਕਰਦਾ, ਚਾਹੇ ਕੋਈ ਮਾਲਾ ਜਪਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਜੇ ਸ੍ਰੀ ਭਗਵਾਨ ਦਾ ਭੇਦ ਨਹੀਂ ਪਾਇਆ, ਉਹ ਕੂਰ ਕਿਰਿਆ ਸੀ ਤੁਹਾਡੀ, ਉਹ ਕੂਰ ਕਿਰਿਆ ਚ ਉਲਝੇ ਹੀ ਰਹਿ ਗਏ ਤੁਸੀਂ। ਹੋਰ ਸਭ ਕੂਰ ਕਿਰਿਆ ਜੇ ਸ੍ਰੀ ਭਗਵਾਨ ਕਾ ਭੇਦ ਨਹੀਂ ਹੈ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
ਸ੍ਰੀ ਭਗਵਾਨ ਭੇਦ ਨ ਪਾਇਓ।
ਜਿਹੜੇ ਕੰਮ ਨਾਲ ਸ੍ਰੀ ਭਗਵਾਨ ਦਾ ਭੇਦ ਪਾਇਆ ਜਾਊਗਾ, ਉਹ ਕੰਮ ਤਾਂ ਨਹੀਂ ਕੂਰ ਕਿਰਿਆ ਹੈ। ਉਹ ਕੀ ਹੈ ਫਿਰ ਸਵਾਲ ਇਹ ਹੈ। ਉਹ ਹੈ Gurbani ਵਿਚਾਰ, ਸ਼ਬਦ ਵਿਚਾਰ। ਜੇ Gurbani ਵਿਚਾਰੋਗੇ, ਵਿਚਾਰੇ ਚੋਂ ਸ੍ਰੀ ਭਗਵਾਨ ਕੀ ਹੈ ਇਹਦਾ ਭੇਦ ਮਿਲ ਜੂਗਾ। ਸ੍ਰੀ ਭਗਵਾਨ ਕਿਹਨੂੰ ਕਹਿੰਦੇ ਨੇ, ਕਿੱਥੇ ਰਹਿੰਦਾ, ਸਰੂਪ ਕਿਹਾ ਜਾ, ਉਹ ਅੰਦਰ ਹੈ, ਅੰਦਰ ਹੈ ਤਾਂ ਕਿੱਥੇ ਹੈ? ਇਹ ਸਾਰੇ ਸਵਾਲਾਂ ਦੇ ਜਵਾਬ Gurbani 'ਚ ਹੈਗੇ ਨੇ। Gurbani ਨੂੰ ਸਮਝ ਕੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਗੁਰਮੁਖ ਉਸੇ ਨੂੰ ਕਹਿੰਦੇ ਨੇ ਜਿਹੜਾ ਪਹਿਲਾਂ ਆਪ ਬੁੱਝ ਲਵੇ, ਸਮਝ ਲਵੇ। Nanak ਗੁਰਮੁਖ ਬੂਝ ਬੁਝਾਏ।
ਬੁਝਾਏ।
ਇਹ ਕਰਨਾ ਸੀ ਕੰਮ ਗੁਰਮੁਖ ਨੇ। ਸੰਤ ਨਹੀਂ ਸੀ ਬਣਨਾ ਕਿਸੇ ਨੇ। ਸੰਤ ਤਾਂ ਅੱਗੇ ਹੀ ਮੰਡੀ ਬਥੇਰੀ ਲੱਗੀ ਸੀ, ਭਰਿਆ ਹਿੰਦੁਸਤਾਨ ਸੰਤਾਂ ਦਾ। ਨਾਲੇ ਸੰਤਾਂ ਦਾ ਤਾਂ ਕੰਮ ਹੀ ਨਹੀਂ ਸੀ, ਸੰਤ ਤਾਂ ਉਲਟੇ ਰਾਹ ਪਏ ਹੋਏ ਸੀ।